ਪਿੰਡ ਰਾਮਗੜ੍ਹ ਕਲਾਂ ਦਾ ਇੱਕ ਨੌਜਵਾਨ ਸੀ ਅਮਨਦੀਪ ਸਿੰਘ। ਪਿੰਡ ਦਾ ਚੰਗਾ ਪੜ੍ਹਿਆ ਲਿਖਿਆ ਮੁੰਡਾ, ਬੀਏ ਕਰਨ ਦੇ ਬਾਅਦ ਵੀ ਬੇਰੁਜ਼ਗਾਰ। ਪਿੰਡ ਦੇ ਕਿਸੇ ਵੀ ਨੌਜਵਾਨ ਨੂੰ ਰੁਜ਼ਗਾਰ ਨਹੀਂ ਮਿਲਦਾ ਸੀ। ਨਾ ਫੈਕਟਰੀਆਂ, ਨਾ ਇੰਡਸਟਰੀ, ਨਾ ਕੋਈ ਸਹਾਰਾ। ਹਰ ਗਲੀ ਵਿੱਚ ਇੱਕ ਹੀ ਗੱਲ, ਪੁੱਤਰ, ਜੇ ਜੀਵਨ ਬਣਾਉਣਾ ਹੈ ਤਾਂ ਬਾਹਰ ਜਾਣਾ ਪਵੇਗਾ। ਅਮਨ ਦਾ ਪਿਓ ਗੁਰਮੁਖ ਸਿੰਘ ਇੱਕ ਛੋਟਾ ਕਿਸਾਨ ਸੀ। ਮਿੱਟੀ ਨਾਲ ਪਿਆਰ, ਪਰ ਹਾਲਾਤਾਂ ਦਾ ਭੰਨਿਆ ਹੋਇਆ। ਹਰ ਸਾਲ ਕੁਝ ਜ਼ਮੀਨ ਵੇਚ ਕੇ ਕਰਜ਼ਾ ਚੁਕਾਉਂਦਾ। ਮਾਂ ਜਗਦੀਸ਼ ਕੌਰ ਚੁੱਪਚਾਪ ਹਰੇਕ ਦਰਦ ਸਹਿੰਦੀ ਸੀ। ਰਾਤ ਨੂੰ ਜਦ ਸਾਰੇ ਪਿੰਡ ਦੀਆਂ ਬੱਤੀਆਂ ਬੁਝ ਜਾਂਦੀਆਂ, ਅਮਨ ਛੱਤ 'ਤੇ ਬੈਠ ਕੇ ਤਾਰਿਆਂ ਵੱਲ ਵੇਖਦਾ ਤੇ ਸੋਚਦਾ, ਕੀ ਮੇਰਾ ਭਵਿੱਖ ਵੀ ਕਿਸੇ ਏਅਰਪੋਰਟ ਦੀ ਲਾਈਨ ਵਿੱਚ ਖੜ੍ਹਾ ਹੋਇਆ ਹੈ? ਪਿੰਡ ਦੇ ਮੁੰਡੇ ਇੱਕ ਇੱਕ ਕਰਕੇ ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਚਲੇ ਗਏ। ਇੰਸਟਾਗ੍ਰਾਮ ਤੇ ਸਨੈਪ ਤੇ ਨਵੀਆਂ ਗੱਡੀਆਂ, ਬ੍ਰਾਂਡਡ ਜੈਕਟਾਂ ਤੇ ਚਮਕਦਾਰ ਜੀਵਨ ਦਾ ਦ੍ਰਿਸ਼। ਅਮਨ ਦੇ ਦਿਲ ਵਿੱਚ ਵੀ ਉਮੀਦ ਜਾਗੀ, ਮੈਂ ਵੀ ਜਾਵਾਂਗਾ। ਏਜੰਟ ਨੇ ਕਿਹਾ, ਲੱਖ ਰੁਪਏ ਦਿਓ ਤੇ 3 ਮਹੀਨੇ ਵਿੱਚ ਵੀਜ਼ਾ ਲੱਗ ਜਾਵੇਗਾ। ਗੁਰਮੁਖ ਸਿੰਘ ਨੇ ਆਪਣੀ ਆਖਰੀ ਜ਼ਮੀਨ ਦਾ ਟੁਕੜਾ ਵੀ ਗਿਰਵੀ ਰੱਖ ਦਿੱਤਾ। ਮਾਂ ਨੇ ਆਪਣੇ ਗਹਿਣੇ ਵੇਚ ਦਿੱਤੇ। ਅਮਨ ਨੇ ਕਾਗਜ਼ ਬਣਵਾਏ, ਪਰ ਕਿਸਮਤ ਨੇ ਝਟਕਾ ਦੇ ਦਿੱਤਾ। ਵੀਜ਼ਾ ਰਿਜੈਕਟ ਹੋ ਗਿਆ। ਉਸ ਰਾਤ ਅਮਨ ਦੇ ਘਰ ਦੀ ਚੁੱਪੀ ਵਿੱਚ ਕੇਵਲ ਮਾਂ ਦੀ ਹੀ ਆਵਾਜ਼ ਗੂੰਜੀ, ਰੱਬਾ, ਮੇਰਾ ਪੁੱਤਰ ਤੇਰੇ ਹਵਾਲੇ। ਅਗਲੇ ਕੁਝ ਮਹੀਨੇ ਅਮਨ ਗੁੰਮਸੁੰਮ ਹੋ ਗਿਆ। ਦੋਸਤਾਂ ਦੇ ਨਾਲ ਬੈਠਦਾ ਤੇ "ਚੱਲ ਕਰੀਏ ਯਾਰ" ਵਾਲੀ ਪੀੜ੍ਹੀ ਸ਼ੁਰੂ ਹੋ ਗਈ। ਪਿੰਡ ਦੀ ਸੱਥ ਤੋਂ ਪਿੰਡ ਦੇ ਨਸ਼ੇ ਵਾਲੇ ਗਰੁੱਪ ਤੱਕ ਪਹੁੰਚਣ ਵਿੱਚ ਜ਼ਿਆਦਾ ਸਮਾਂ ਨਹੀਂ ਲੱਗਿਆ। ਚਾਹ ਪੀਣ ਵਾਲਾ ਮੁੰਡਾ ਹੁਣ ਸੂਈ ਲਗਾਉਣ ਲੱਗਾ ਸੀ। ਮਾਂ ਦੀਆਂ ਅੱਖਾਂ ਹੇਠਲੇ ਕਾਲੇ ਘੇਰੇ ਵੱਧ ਗਏ। ਪਿਓ ਗੁਰਮੁਖ ਸਿੰਘ ਹਰ ਰੋਜ਼ ਖੇਤ ਵਿੱਚ ਜਾ ਕੇ ਚੁੱਪਚਾਪ ਮਿੱਟੀ ਚੁੱਕ ਕੇ ਮੱਥੇ ਨਾਲ ਲਾਉਂਦਾ ਤੇ ਕਹਿੰਦਾ, ਇਹੀ ਮਿੱਟੀ ਸਾਨੂੰ ਜਿਊਣਾ ਸਿਖਾਉਂਦੀ ਸੀ, ਹੁਣ ਪੁੱਤਰਾਂ ਨੂੰ ਮਾਰ ਰਹੀ ਏ। ਇੱਕ ਦਿਨ ਪਿੰਡ ਵਿੱਚ ਸੋਸ਼ਲ ਵਰਕਰਾਂ ਤੇ ਡਾਕਟਰਾਂ ਦੀ ਟੀਮ ਆਈ, ਨਵੀਂ ਰੂਹ ਫਾਊਂਡੇਸ਼ਨ। ਉਹ ਨਸ਼ੇ ਛੁਡਾਉਣ ਤੇ ਪਿੰਡਾਂ 'ਚ ਛੋਟੇ ਬਿਜ਼ਨਸ ਸਿਖਾਉਣ ਆਏ ਸਨ। ਮਾਂ ਜਗਦੀਸ਼ ਕੌਰ ਹਿੰਮਤ ਕਰਕੇ ਅਮਨ ਨੂੰ ਉੱਥੇ ਲੈ ਗਈ। ਸ਼ੁਰੂ ਵਿੱਚ ਅਮਨ ਨੇ ਨਾ ਸੁਣਿਆ, ਪਰ ਜਦ ਡਾਕਟਰ ਨੇ ਕਿਹਾ, ਜੇ ਤੂੰ ਅੱਜ ਜਿੱਤ ਗਿਆ ਤਾਂ ਪੂਰਾ ਪਿੰਡ ਤੇਰੇ ਨਾਲ ਜਿੱਤੇਗਾ, ਉਸਦੇ ਅੰਦਰ ਕੁਝ ਬਦਲਿਆ। ਉਹ ਨਸ਼ਾ ਛੁਡਾਊ ਕੇਂਦਰ 'ਚ ਭਰਤੀ ਹੋ ਗਿਆ। 6 ਮਹੀਨੇ ਬਾਅਦ ਜਦੋਂ ਸਾਫ਼ ਦਿਲ ਤੇ ਨਵੀਂ ਸੋਚ ਨਾਲ ਵਾਪਸ ਆਇਆ, ਉਸਨੇ ਨਵੀਂ ਸੋਚ ਨਾਲ ਪਿੰਡ ਦੇ ਨੌਜਵਾਨਾਂ ਨੂੰ ਇਕੱਠਾ ਕੀਤਾ। ਅਸੀਂ ਆਪਣਾ ਕੰਮ ਖੁਦ ਕਰੀਏ, ਉਹ ਕਹਿੰਦਾ ਸੀ। ਉਹਨਾਂ ਨੇ ਪਿੰਡ ਦੀ ਖਾਲੀ ਜ਼ਮੀਨ 'ਤੇ ਔਰਗੈਨਿਕ ਖੇਤੀ, ਮਸ਼ਰੂਮ ਪ੍ਰੋਜੈਕਟ ਤੇ ਹਰਿਆਲੀ ਪਲਾਂਟਿੰਗ ਡਰਾਈਵ ਸ਼ੁਰੂ ਕੀਤੀ। ਜਿਹੜੇ ਲੋਕ ਉਸ 'ਤੇ ਹੱਸਦੇ ਸਨ, ਹੁਣ ਉਹ ਕਹਿੰਦੇ, ਇਹ ਮੁੰਡਾ ਤਾਂ ਪਿੰਡ ਦਾ ਮਾਣ ਬਣ ਗਿਆ ਏ। ਅਮਨ ਨੇ ਆਪਣੇ ਪਿੰਡ ਵਿੱਚ ਮਿੱਟੀ ਦੀ ਖੁਸ਼ਬੂ ਐਗਰੋ ਪ੍ਰੋਜੈਕਟ ਨਾਂ ਦੀ ਸਟਾਰਟਅਪ ਖੋਲ੍ਹੀ।
ਅੱਜ ਉਹ ਸਿਰਫ਼ ਖੇਤੀ ਨਹੀਂ ਕਰਦਾ, ਪਿੰਡ ਦੇ ਬੱਚਿਆਂ ਨੂੰ ਆਤਮ-ਨਿਰਭਰ ਹੋਣ ਦਾ ਪਾਠ ਵੀ ਪੜ੍ਹਾਉਂਦਾ ਹੈ। ਇੱਕ ਦਿਨ ਉਹ ਛੱਤ 'ਤੇ ਬੈਠਾ ਸੀ, ਬਿਲਕੁਲ ਉਸੇ ਥਾਂ ਜਿੱਥੇ ਕਦੇ ਵਿਦੇਸ਼ ਜਾਣ ਲਈ ਤਾਰੇ ਗਿਣਦਾ ਸੀ। ਹੁਣ ਉਹੀ ਤਾਰੇ ਉਸ ਦੇ ਖੇਤਾਂ ਵਿੱਚ ਚਮਕਦੇ ਸਨ। ਉਸ ਦੀ ਮਾਂ ਵਿਹੜੇ ਵਿੱਚ ਚੁੱਲ੍ਹੇ ਕੋਲ ਬੈਠੀ ਸੀ। ਪਿਓ ਖੇਤ ਤੋਂ ਆ ਰਿਹਾ ਸੀ। ਅਮਨ ਦੇ ਚਿਹਰੇ 'ਤੇ ਮਿੱਠੀ ਜਿਹੀ ਮੁਸਕਾਨ ਸੀ। "ਮੈਂ ਕਿਤੇ ਨਹੀਂ ਗਿਆ ਮਾਂ, ਮੈਂ ਆਪਣੇ ਪੰਜਾਬ ਨੂੰ ਮੁੜ ਜਗਾਉਣ ਆਇਆ ਹਾਂ।" ਇਹ ਕਹਾਣੀ ਸਿਰਫ਼ ਅਮਨ ਦੀ ਨਹੀਂ, ਇਹ ਹਰ ਉਸ ਪੰਜਾਬੀ ਬੱਚੇ ਦੀ ਕਹਾਣੀ ਹੈ ਜੋ ਜ਼ਿੰਦਗੀ ਤੋਂ ਹਾਰ ਗਿਆ ਸੀ, ਪਰ ਮਿੱਟੀ ਦੀ ਖੁਸ਼ਬੂ ਨੇ ਉਸ ਨੂੰ ਮੁੜ ਜਗਾ ਦਿੱਤਾ। ਜਿਸ ਦਿਨ ਅਸੀਂ ਆਪਣੇ ਪੰਜਾਬ 'ਤੇ ਵਿਸ਼ਵਾਸ ਕਰ ਲਿਆ, ਉਸ ਦਿਨ ਵਿਦੇਸ਼ ਨਹੀਂ, ਸਾਡੇ ਪਿੰਡ ਹੀ ਸਵਰਗ ਬਣ ਜਾਣਗੇ।